ਹਾਂ ਜੀ, ਸਾਰੀ ਸੰਗਤ ਪਿਆਰ ਨਾਲ ਆਖੋ, ਸ਼ੰਕਰ ਭਗਵਾਨ ਕੀ ਜੈ। ਲੈ ਵੀ ਪਿਆਰਿਓ, ਮਾਰਨ ਵਾਸਤੇ ਭੀਮ ਨੂੰ ਆ ਗਈ, ਚੜ੍ਹ ਗਈ ਹੜੰਬਾ। ਜਦੋਂ ਕੋਲੇ ਆਈ ਨਾ, ਜਦੋਂ ਦੇਖਿਆ ਸੂਰਮਾ, ਜਦੋਂ ਦੇਖਿਆ ਨੂਰ, ਜਦੋਂ ਦੇਖੀ ਨੂਰ ਦੀ ਝਲਕ, ਮੋਹਿਤ ਹੋ ਗਈ। ਝੱਟ ਅਪਸਰਾਂ ਮਾਤ ਕਰਤੀਆਂ, ਇਹੋ ਜਿਹਾ ਬਣਾਇਆ ਰੂਪ, ਇਹੋ ਜਿਹਾ ਚਾੜ੍ਹਿਆ ਹੁਸਨ, ਭੀਮ ਦੇ ਤਾਬਿਆਦਾਰ ਹੋ ਕੇ ਖੜ੍ਹ ਗਈ। ਦੋਵੇਂ ਹੱਥ ਜੋੜੇ ਨੇ, ਨੀਵੀਂ ਪਾਈ ਹੋਈ ਐ, ਚਰਨਾਂ ਵੱਲ ਵੇਖ ਰਹੀ ਆ ਭੀਮ ਦੇ। ਕਹਿਣ ਲੱਗੀ, ਮੈਂ ਦੁਨੀਆ ਦੇ ਵਿੱਚ ਵਿਚਰੀ ਆਂ, ਤੇਰੇ ਵਰਗਾ ਮੈਨੂੰ ਸੂਰਮਾ ਨਜ਼ਰ ਨਹੀਂ ਆਇਆ, ਮੈਂ ਵੀ ਸ਼ਾਦੀ ਨਹੀਂ ਕਰਾਈ, ਕਿਰਪਾ ਕਰੋ ਮੈਨੂੰ ਚਰਨਾਂ ਦੀ ਦਾਸੀ ਬਣਾਵੋ, ਮੈਂ ਤੁਹਾਡੀ ਚਰਨ ਮੰਡ ਕੇ ਸੇਵਾ ਕਰਾਂ। ਹੁਣ ਪੰਜੇ ਵੀਰ, ਚਾਰੇ ਵੀਰ ਸੁੱਤੇ ਪਏ ਐ, ਮਾਂ ਕੁੰਤਾ ਸੁੱਤੀ ਪਈ ਐ। ਇਹ ਆ ਗਈ ਭੀਮ ਦੇ ਕੋਲੇ, ਇਹ ਲੱਗੀ ਬੇਨਤੀ ਕਰਨ ਹੜੰਬਾ। ਭੀਮ ਕਹਿੰਦਾ, ਐ ਸੁੰਦਰੀ, ਤੂੰ ਕੌਣ ਐ? ਮੈਂ ਤੈਨੂੰ ਜਾਣਦਾ ਨਹੀਂ, ਕਿੱਥੋਂ ਆਈ ਐ? ਤੇਰਾ ਦੇਸ਼, ਤੇਰਾ ਨਗਰ, ਤੇਰਾ ਨਾਮ ਕੀ ਐ? ਫੇਰ ਹੀ ਗੱਲ ਹੋਵੇ। ਇੱਕ ਗੱਲ ਹੋਰ ਐ, ਜਿਹੜੀ ਗੱਲ ਤੂੰ ਕਹਿਣੀ ਐ ਨਾ, ਮੈਨੂੰ ਕਹਿਣੀ ਐ ਵੀ ਮੈਂ ਤੈਨੂੰ ਭਰਥਾਰ ਬਣਾਉਣਾ, ਇਹ ਮੇਰੇ ਅਖਤਿਆਰ ਨਹੀਂ ਹੈ। ਮੈਥੋਂ ਦੋ ਵੱਡੇ ਸੀਨੀਅਰ, ਮੇਰੀ ਮਾਂ, ਮੇਰਾ ਵੱਡਾ ਵੀਰ, ਦੋਏ ਜੱਜ, ਜੇ ਉਹ ਫੈਸਲਾ ਦੇਣ, ਜੇ ਉਹ ਹਾਂ ਕਰਨ, ਤਾਂ ਮੈਂ ਸ਼ਾਦੀ ਕਰਾ ਸਕਦਾ। ਇਹ ਗੱਲ ਮੇਰੇ ਅਖਤਿਆਰ ਨਹੀਂ ਹੈ। ਇਹ ਤਾਂ ਕਰਦੇ ਨੇ ਗੱਲਾਂ, ਇਹ ਤਾਂ ਕਰਦੇ ਨੇ ਆਪਸ ਦੇ ਵਿੱਚ ਵਿਚਾਰਾਂ। ਪਰ ਭੀਮ ਦੇ ਮਨ ਦੇ ਵਿੱਚ ਵਸ ਗਈ ਵੀ ਇੰਨੀ ਸੁੰਦਰ ਲੜਕੀ, ਇਹਦੀ ਅਭਿਲਾਸ਼ਾ ਵੀ ਬਹੁਤ ਜ਼ਿਆਦਾ ਹੈ, ਇਹ ਹੋਈ ਖੜੀ ਹੈ ਅਧੀਨ, ਛਤਰੀ ਦਾ ਪਰਨ ਹੈ, ਜਿਹੜਾ ਸ਼ਰਨ ਆ ਜੇ ਉਹਨੂੰ ਸ਼ਰਨ ਦਿੰਦਾ ਛਤਰੀ, ਸ਼ਰਨ ਆਏ ਨੂੰ ਮੋੜ ਦੇਵੇ ਛਤਰੀ ਨਹੀਂ ਹੈ। ਇਹ ਤਾਂ ਇਹ ਵਿਚਾਰਾਂ ਕਰਦਾ। ਇਹਨੂੰ ਤਾਂ ਬਹੁਤ ਦੇਰ ਹੋ ਗਈ। ਕਿੱਥੇ ਤਾਂ ਹੜੰਬੀ ਨੂੰ ਇਹ ਸੀ ਵੀ ਮੇਰੀ ਭੈਣ ਤਾਂ ਹੁਣ ਫੜ ਕੇ ਮਰੋੜ ਕੇ ਇਹਦੀ ਧੌਣ ਸਾਧ ਦੀ, ਇਹ ਤਾਂ ਮੇਰੇ ਹੁਣ ਲੈ ਆਊਗੀ ਕੋਲੇ। ਜਦੋਂ ਦੇਖਿਆ ਸੂਰਜ ਤਾਂ ਢਲ ਚੱਲਿਆ, ਭੈਣ ਆਈ ਨਹੀਂ ਹੈ, ਤਾਂ ਮਾਨਾ ਕੋਈ ਕਾਰਨ ਹੈ, ਹੋ ਸਕਦਾ ਜ਼ਿਆਦੇ ਪਾਵਰ ਵਾਲਾ ਸਾਧ ਹੋਵੇ।
ਭੈਣ ਵੀ ਆਪਦੇ ਕਬਜ਼ੇ ਕਰ ਲਈ ਹੋਵੇ, ਬਿਪਤਾ ਹੋ ਗਈ ਪੈ ਗਈ ਹੋਵੇ ਭੈਣ ਤੇ, ਮਜਬੂਰ ਹੋ ਗਈ ਹੋਵੇ। ਮਨਾ ਭੈਣ ਤੋਰਤੀ ਕੱਲੀ, ਤੂੰ ਬੈਠਾ ਉਰੇ, ਚੱਲ ਹੜੰਬੀ। ਦੇਖ ਹੜੰਬੀ ਵੀ ਫਿਰ ਪੌਣ ਦਾ ਰੂਪ ਹੋ ਲਿਆ। ਸ਼ਮੀ ਦੇ ਦਰਖਤ ਤੋਂ ਮਾਰੀ ਉਡਾਰੀ, ਆਉਂਦਾ ਇਹ ਵੀ ਤੂਫਾਨ ਬਣਿਆ, ਨੇਰੀਆਂ ਗਵਾਰ ਨੇਰ ਗਵਾਰ ਹੋ ਗਿਆ। ਪਾਂਡਵ ਪਏ ਨੇ, ਮਾਂ ਪਈ ਐ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕੀ ਵਰਤ ਰਿਹਾ। ਹੜੰਬੀ ਆ ਗਿਆ, ਜਦੋਂ ਆ ਕੇ ਕੋਲੇ ਦੇਖਿਆ, ਭੈਣ ਤਾਂ ਭੀਮ ਦੇ ਮੂਹਰੇ ਹੱਥ ਜੋੜੀ ਖੜੀ ਐ। ਇਹ ਤਾਂ ਇਹਦੇ ਨਾਲ ਐਂ ਗੱਲਾਂ ਕਰਦੀ ਐ ਜਿਵੇਂ ਕਈ ਚਿਰ ਦੇ ਇਹਨਾਂ ਦਾ ਮਿਲਾਪ ਹੋਵੇ, ਕਈ ਚਿਰ ਤੋਂ ਇਕੱਠੇ ਰਹਿੰਦੇ ਹੋਣ। ਅੱਖਾਂ ਦੇ ਵਿੱਚ ਖੂਨ ਆ ਗਿਆ ਰਾਖਸ਼ ਦੇ, ਮੱਥੇ ਦੇ ਵਿੱਚ ਪੈ ਗਈ ਤਿਉੜੀ, ਖੂਨ ਲੱਗ ਗਿਆ ਚੋਣ। ਜਾਣ ਸਾਰ ਭੈਣ ਦਾ ਡੌਲਾ ਫੜ ਲਿਆ। ਫੜ ਕੇ ਡੌਲਾ ਕਹਿਣ ਲੱਗਿਆ, ਪਾਪਣੇ ਆ ਰੂਪ ਬਣਾਇਆ, ਕਾਏ ਦਿਨ ਦੇ ਭੁੱਖਿਆਂ ਤੈਨੂੰ ਇਸ ਨੂੰ ਮਾਰਨ ਵਾਸਤੇ ਭੇਜਿਆ, ਤੂੰ ਇਹਦੇ ਨਾਲ ਗੱਲਾਂ ਕਰਦੀ ਆਂ ਜਿਵੇਂ ਕੋਈ ਪ੍ਰੇਮੀ ਹੋਵੇ, ਤੈਨੂੰ ਖਬਰ ਨਹੀਂ ਹੈ ਵੀ ਤੇਰਾ ਵੀਰ ਕੌਣ ਹੈ। ਜਦੋਂ ਆ ਫੜ ਕੇ ਨਾ ਡੌਲਾ ਐ ਲੱਗਿਆ ਉਹਦੇ ਥੱਪੜ ਮਾਰਨ, ਭੀਮ ਨੇ ਫੱਟ ਡੌਲਾ ਫੜ ਲਿਆ, ਤੋਂ ਗੁੱਟ ਫੜ ਲਿਆ। ਫੜ ਕੇ ਗੁੱਟ ਕਹਿੰਦਾ, ਓਏ ਤੂੰ ਮਰਦਾ ਹੈ, ਇਹ ਹੈ ਔਰਤ, ਜੇ ਸੂਰਮਾ ਜੇ ਮਾਂ ਦਾ ਦੁੱਧ ਚੁੰਘਿਆ ਫਿਰ ਮਰਦਾਂ ਨਾਲ ਹੀ ਗੱਲ ਕਰ, ਮਰਦਾਂ ਨਾਲ ਟੱਕਰ ਲੈ, ਔਰਤ ਦੇ ਉੱਤੇ ਹੱਥ ਉਠਾਉਣਾ। ਡੌਲੇ ਤੋਂ ਹੱਥ ਉਠਾ ਲੈ ਪਰਥਾ ਮੈਂ ਨਾਰ ਦਾ। ਕਹਿੰਦਾ ਮੈਂ ਇਹਦਾ ਪਤੀ ਆਂ, ਇਹ ਮੇਰੇ ਘਰ ਵਾਲੀ ਐ, ਇਹਦਾ ਹੱਥ ਛੱਡ ਦੇ। ਜਦੋਂ ਘਰ ਵਾਲੀ ਕਿਹਾ, ਜਦੋਂ ਹੜੰਬੀ ਨੇ ਐ ਸੁਣਿਆ ਵੀ ਇਹ ਤਾਂ ਗੱਲੇ ਗਲਤ ਹੋ ਗਈ। ਪਿਆਰਿਓ, ਫਿਰ ਜਿਵੇਂ ਨਾ ਬਾਜ ਕਿਸੇ ਬਟੇਰੇ ਦੇ ਉੱਤੇ ਮਾਰਦਾ ਝਪਟ, ਬਾਜ ਵਾਂਗੂ ਮਾਰ ਕੇ ਝਪਟ ਜਦੋਂ ਭੀਮ ਕੰਨੀ ਪਿਆ ਕਿ ਦਾਹ ਉਧਰੋਂ, ਫਿਰ ਭੀਮ ਕਿਹੜਾ ਫਿਰ ਘੱਟ ਸੀਗਾ, ਆਉਂਦੇ ਦੇ ਹੀ ਹੱਥ ਫੇਰ ਫੜ ਲਿਆ ਭੀਮ ਨੇ। ਫੜ ਕੇ ਹੱਥ ਕਹਿੰਦਾ, ਓਏ ਸੂਰਮਾ ਮਰਦਾ, ਦੋ ਹੱਥ ਕਰ ਫਿਰ ਸੂਰਮੇ ਦੇ ਨਾਲ। ਇਧਰੋਂ ਸੋਚਦਾ ਦੈਂਤ ਦੇ ਨਾਲ ਹੋਊਗਾ ਯੁੱਧ, ਯੁੱਧ ਦੇ ਵਿੱਚ ਤਾਂ ਪਹਾੜੀਆਂ ਵੀ ਕੰਬਣਗੀਆਂ, ਵੀਰ ਉੱਠ ਖੜਨਗੇ, ਮਾਂ ਨੂੰ ਜਾਗ ਆਜੂ, ਥੱਕੇ ਹੋਏ ਬਣ ਖੰਡ ਦੇ ਬਾਟ ਦੇ ਥਕਾਏ ਹੋਏ ਭੰਨੇ ਹੋਏ ਦੁੱਖਾਂ ਦੇ ਇਹ ਸੌਂ ਰਹੇ ਨੇ, ਮਨਾ ਇਹਨੂੰ ਖਿੱਚ ਪਰਾਂ ਲੈ ਕੇ ਚੱਲ। ਦੈਂਤ ਨੂੰ ਖਿੱਚ ਕੇ ਪਰਾਂ ਲੈ ਗਿਆ। ਇੱਕ ਦੋਹਾਂ ਦਾ ਫਿਰ ਭੀਮ ਦਾ ਤੇ ਹੜੰਬੀ ਦਾ ਹੋਣ ਲੱਗਿਆ ਯੁੱਧ। ਪਿਆਰਿਓ, ਹੜੰਬੀ ਦਾ ਫਿਰ ਯੁੱਧ ਹੁੰਦਾ ਹੁੰਦਾ ਇੱਕ ਭੀਮ ਮਰੋੜ ਕੇ ਹੜੰਬੀ ਦੀ ਗਰਦਨ ਦੇਖਾ ਭਲਾ ਝਾੜੀਆਂ ਦੇ ਵਿੱਚ ਲੋਥ ਨੂੰ ਹੇ ਇਉਂ ਸਿੱਟਦਾ।
ਹੋ ਲੱਗਦੀ ਬਰੂਦ ਨੂੰ ਨਾ ਢੇਰੀ ਸੱਜਣਾ, ਜੋ ਰੱਬ ਬਣ ਕੇ ਵਹੇ। ਕਾਹਨੂੰ ਕਰਦਾ ਤੂੰ ਮੇਰੀ ਮੇਰੀ ਸੱਜਣਾ, ਵੱਡੇ ਵੱਡੇ ਨਹੀਂ ਰਹੇ।
ਹੋਏ ਆ ਕੇ ਢੌਲਾ ਫੜਦਾ ਹੜੰਬੀ ਭੈਣ ਦਾ, ਭੀਮ ਨੇ ਛੁਡਾ ਲਿਆ। ਕਾਹਤੋਂ ਰੱਥ ਛੇੜਦਾ ਅਜਲ ਡੈਣ ਦਾ, ਮੰਦੀ ਸੈਂਤ ਵਾਲਿਆ।
ਕਹਿੰਦੇ ਹਾਰ ਗਏ ਕਰਮ ਤੇਰੇ ਨਿਰਭਾਗ ਦੇ, ਅਬਲਾ ਨੂੰ ਮਾਰਦਾ ਓਏ ਅਬਲਾ ਨੂੰ ਮਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਥ ਦੇ, ਖੈਰ ਨੀ ਗੁਜ਼ਾਰਦਾ।
ਓਏ ਜਾਗ ਪੈਣ ਵੀਰ ਨਾ ਖੜਾਕ ਸੁਣ ਕੇ ਖਿੱਚ ਪਰੇ ਲੈ ਗਿਆ। ਦੂਰ ਦੂਰ ਸੁਣਨ ਹੁੰਗਾਰੇ ਤੁਣ ਕੇ ਸੀ ਗੁੰਜਾਟ ਪੈ ਗਿਆ।
ਕਹਿੰਦੇ ਪਾਊਗਾ ਬਦੇਗੀ ਤੈਨੂੰ ਸਣੇ ਲਾਗ ਦੇ, ਵੀਰ ਮੇਰੀ ਨਾਰ ਦਾ ਓਏ ਵੀਰ ਮੇਰੀ ਨਾਰ ਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਭਿੜ ਗਏ ਨੇ ਦੋਵੇਂ ਯੋਧੇ ਬਲਵਾਨ ਤੇ ਕੰਬਣ ਪਹਾੜੀਆਂ। ਜੋਗੀ ਜਾਨ ਬੈਠੇ ਵਿੱਚ ਜਿਹੜੇ ਧਿਆਨ ਦੇ, ਖੁੱਲ੍ਹ ਗਈਆਂ ਤਾੜੀਆਂ।
ਸੁਣ ਕੇ ਕਕਾਟ ਚਾਰੇ ਭਾਈ ਜਾਗਦੇ, ਪਾਰਥ ਗੰਜਾਰ ਦਾ, ਪਾਰਥ ਗੰਜਾਰ ਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਪਰੇ ਹੋ ਜਾ ਭੀਮ, ਮੈਂ ਚਿਖਾ ਤੇ ਧਰ ਦੂੰ ਇੱਕੋ ਤੀਰ ਮਾਰ ਕੇ, ਸਣੇ ਦੇ ਹੀ ਹੱਡੀਆਂ ਭਸਮ ਕਰ ਦੂੰ ਸੀਸ ਨੂੰ ਉਤਾਰ ਕੇ।
ਬਚੇ ਨਾ ਪਤੰਗਾ ਨੇੜੇ ਆ ਚਿਰਾਗ ਦੇ, ਭੀਮ ਹੈ ਵਿਚਾਰਦਾ, ਭੀਮ ਹੈ ਉਚਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਤੂੰ ਨਾ ਆਈਂ ਵਿੱਚ, ਹੋ ਤੂੰ ਨਾ ਵਿੱਚ ਆਈਂ, ਮੇਰਾ ਇਹ ਸੰਬੰਧੀ ਐ, ਆਪੇ ਮੈਂ ਸੁਧਾਰ ਦੂੰ। ਆਦਮ ਦੀ ਇਹਨੂੰ ਚੜ੍ਹ ਗਈ ਸੁਗੰਧੀ ਐ, ਪਲਾਂ ਚ ਉਤਾਰ ਦੂੰ।
ਹੋਏ ਆ ਗਿਆ ਅੜਿੱਕੇ ਖਰਗੋਸ਼ ਬਾਗ ਦੇ, ਠੇਡ ਨੀ ਸਹਾਰਦਾ, ਠੇਡ ਨੀ ਸਹਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਮੱਲ ਯੁੱਧ ਕਰਦਾ ਹੜੰਬੀ ਅੜ ਕੇ, ਕਿਹੜਾ ਕਮੀ ਜ਼ੋਰ ਦੀ। ਮਾਰੀ ਧੌਲ ਭੀਮ ਨੇ ਭੁਜਾ ਨੂੰ ਫੜ ਕੇ, ਬੱਜਰੋਂ ਕਠੋਰ ਦੀ।
ਕਹਿੰਦੇ ਦੈਂਤ ਦੇ ਹਾਲਾਤ ਪੁਰਜੇ ਦਿਮਾਗ ਦੇ, ਜਿਉਂ ਕਰੰਟ ਤਾਰਦਾ, ਜਿਉਂ ਕਰੰਟ ਤਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਮਾਰ ਕੇ ਘਸੁੰਨ ਮੁੱਖ ਵਿੱਚੇ ਵਾੜਤਾ, ਨਾਲੇ ਕੱਢੇ ਦੰਦ ਨੇ। ਫੇਰ ਤਾਂਹ ਚੱਕ ਕੇ ਜਿਮੀਂ ਪਛਾੜਤਾ, ਤੋੜੇ ਬੰਦ ਬੰਦ ਨੇ।
ਹੋ ਪੂਰੇ ਵਰਦਾਨ ਉਮਾ ਦੇ ਸੁਹਾਗ ਦੇ, ਉਸੇ ਨੂੰ ਚਿਤਾਰਦਾ ਓਏ ਉਸੇ ਨੂੰ ਚਿਤਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਓਏ ਟੁੱਟੇ ਜਿਵੇਂ ਸਿਖਰੋਂ ਲਗਰ ਟਹਿਕਦੀ, ਧੌਣ ਐ ਮਰੋੜਤੀ। ਮਦਨ ਗਿਰ ਧੜ ਵੀ ਦਿਸੇ ਨਾ ਸਹਿਕਦੀ, ਝਾੜੀਆਂ ਚ ਰੋੜਤੀ।
ਕਹਿੰਦੇ ਸੰਗਤ ਦੀਦਾਰ, ਹੋ ਸੰਗਤ ਦੀਦਾਰ ਤੀਰਥ ਪਰਾਗ ਦੇ, ਜਨਮ ਸੁਧਾਰਦਾ ਓਏ ਜਨਮ ਸੁਧਾਰਦਾ। ਡਲੀ ਮਾਰੀ ਪੂਛ ਤੇ ਪਦਮ ਨਾਗ ਦੇ, ਖੈਰ ਨੀ ਗੁਜ਼ਾਰਦਾ।
ਬੋਲ ਸ਼ੰਕਰ ਭਗਵਾਨ ਕੀ ਜੈ। ਲਓ ਵੀ ਪਿਆਰਿਓ, ਹੜੰਬੀ ਕਹਿੰਦਾ, ਹੜੰਬੀ ਭੀਮ ਨੂੰ ਕਹਿੰਦਾ, ਓਏ ਓਏ ਬਾਬਾ, ਉਹ ਬੂਬਣਿਆ, ਤੂੰ ਕਹਿਣਾ ਹੈ ਵੀ ਇਹਦੇ ਮੋਢੇ ਤੋਂ ਹੱਥ ਉਠਾ ਲੈ, ਇਹ ਤਾਂ ਮੇਰੀ ਮਾਂ ਜਾਈ ਭੈਣ ਹੈ, ਸਾਡਾ ਝਗੜਾ ਹੈ, ਸਾਡਾ ਕੰਮ ਹੈ, ਅਸੀਂ ਲੜੀਏ ਭਿੜੀਏ, ਤੇਰਾ ਕੀ ਮਤਲਬ ਹੈ? ਭੀਮ ਕਹਿੰਦਾ, ਓਏ ਐਦੂ ਪਹਿਲਾਂ ਤੇਰੀ ਭੈਣ ਸੀ, ਹੁਣ ਵੀ ਤੇਰੀ ਭੈਣ ਹੈ, ਪਰ ਮੇਰੀ ਤਾਂ ਹੁਣ ਇਹ ਅਰਧਾਂਗਣੀ ਹੈ, ਮੇਰੇ ਤਾਂ ਘਰ ਵਾਲੀ ਹੈ ਇਹ। ਹੜੰਬੀ ਕਹਿੰਦਾ, ਇਹ ਕਦੋਂ ਪਾ ਲਿਆ ਰਿਸ਼ਤਾ, ਵਿਚੋਲਾ ਕੌਣ ਹੈ ਉਹ ਤੁਹਾਡਾ? ਹੈਂ? ਕਹਿੰਦਾ, ਸਾਡਾ ਵਿਚੋਲਾ ਭਗਵਾਨ, ਇਹਨੂੰ ਪੁੱਛ। ਹੜੰਬੀ ਨੂੰ ਕਿਹਾ, ਕਿਉਂ ਭੈਣੇ, ਇਹ ਕੀ ਕਹਿੰਦਾ ਹੈ? ਹੜੰਬੀ ਨੇ ਨੀਵੀਂ ਪਾ ਲਈ। ਜਦੋਂ ਨੀਵੀਂ ਪੈ ਗਈ, ਭੀਮ ਕਹਿੰਦਾ, ਹੱਥ ਚੱਕ ਲੈ। ਕਹਿੰਦਾ, ਜੇ ਮਰਦਾ ਫਿਰ ਦੋ ਹੱਥ ਕਰ, ਫਿਰ ਹੱਥ ਚੱਕਿਆ ਜਾਊਗਾ। ਫਿਰ ਦੋਹਾਂ ਦਾ ਯੁੱਧ ਛਿੜ ਗਿਆ। ਭੀਮ ਕਹਿੰਦਾ, ਓਏ ਓਏ ਮੂਰਖਾ, ਤੈਂ ਤਾਂ ਪਦਮ ਨਾਗ ਦੀ ਪੂੰਛ ਤੇ ਡਲੀ ਮਾਰ ਲਈ, ਤੈਂ ਤਾਂ ਕਾਲ ਜਗਾ ਲਿਆ, ਤੈਂ ਭੀਮ ਨਹੀਂ ਛੇੜਿਆ, ਪਾਂਡਵਾਂ ਦਾ ਭੀਮ ਨਹੀਂ ਛੇੜਿਆ, ਤਾਂ ਕਾਲ ਨੂੰ ਜਗਾ ਲਿਆ, ਕਾਲ ਨੂੰ ਹਾਕ ਮਾਰ ਲਈ, ਸੱਦਾ ਦੇਤਾ ਕਾਲ ਨੂੰ। ਹੜੰਬੀ ਕਹਿੰਦਾ, ਤਾਂ ਫਿਰ ਪਤਾ ਲੱਗੂਗਾ ਜਦੋਂ ਹੱਥ ਜੁੜਨਗੇ। ਮੇਰਾ ਨਾਮ ਹੜੰਬੀ ਹੈ, ਮੈਂ ਰਾਖਸ਼ਾਂ ਦਾ ਸਰਦਾਰ ਹਾਂ। ਬਨਖੰਡ ਦੇ ਵਿੱਚ ਕੋਈ ਸੂਰਮਾ ਇਹੋ ਜਿਹਾ ਨਹੀਂ, ਕੋਈ ਰਾਖਸ਼ ਇਹੋ ਜਿਹਾ ਨਹੀਂ ਹੈ ਜਿਹੜਾ ਮੇਰੇ ਸਾਹਮਣੇ ਖੜ੍ਹ ਜਾਵੇ। ਹੁਣ ਭੀਮ ਤੇ ਹੜੰਬੀ ਦਾ ਯੁੱਧ ਹੋਣ ਲੱਗਿਆ, ਲੈ ਗਿਆ ਪਰਾਂ ਖਿੱਚ ਕੇ, ਮਨਾ ਕਿਤੇ ਵੀਰ ਨਾ ਜਾਗ ਪੈਣ, ਮਾਂ ਨਾ ਜਾਗ ਪਵੇ, ਪਰਾਂ ਖਿੱਚ ਕੇ ਲੈ ਗਿਆ। ਪਰ ਫੇਰ ਵੀ ਹੁਣ ਯੋਧਿਆਂ ਦਾ ਜਿਹੜਾ ਲੜਨ ਦਾ ਉਹਨਾਂ ਦੀ ਗੰਜਾਟ ਸੀ, ਹੰਕਾਰ, ਜਿਹੜੇ ਹੰਗਾਰਾਂ ਤੀਆਂ ਉਹਨਾਂ ਦੀਆਂ, ਹੰਕਾਰ ਐ ਹੁੰਦੀ ਸੀ, ਸੁਣ ਕੇ ਰਿਸ਼ੀਆਂ ਦੀਆਂ ਵੀ ਤਾੜੀਆਂ ਖੁੱਲ੍ਹਦੀਆਂ ਤੀਆਂ। ਜਿਹੜੇ ਰਿਸ਼ੀ ਤਾੜੀਆਂ 'ਚ ਬੈਠੇ ਤੀ ਵੀ ਹੈਂ, ਆਹ ਕੀ ਆਫਤ ਆ ਗਈ, ਜਿਵੇਂ ਪਰਲੋਂ ਦਾ ਬੱਦਲ ਗੱਜਦਾ ਹੁੰਦਾ ਐ ਗਰਜਨਾ ਕਰਦਾ ਰਾਖਸ਼ ਹੜੰਬੀ। ਜਦੋਂ ਗਰਜਨਾ ਸੁਣੀ, ਚਾਰੇ ਵੀਰ ਜਾਗ ਪਏ, ਮਾਂ ਵੀ ਉੱਠ ਖੜ੍ਹੀ। ਜਦੋਂ ਦੇਖਿਆ ਯੁਧਿਸ਼ਠਰ ਨੇ, ਅਰਜਨ ਨੇ ਵੀ ਭੀਮ ਦਾ ਤਾਂ ਰਾਖਸ਼ ਦੇ ਨਾਲ ਯੁੱਧ ਹੋ ਰਿਹਾ ਹੈ, ਫਟ ਦੇ ਕੇ ਧਨੁਸ਼ ਬਾਣ ਚੱਕ ਲਿਆ, ਚਾੜ੍ਹ ਕੇ ਤੀਰ ਭੀਮ ਨੂੰ ਕਹਿੰਦਾ, ਉਹ ਭਰਾਤਾ, ਪਹਿਲਾਂ ਤਾਂ ਤੂੰ ਜਲ ਲੈਣ ਗਿਆ ਬੜੀ ਤਕਲੀਫ ਦੇ ਨਾਲ, ਪਤਾ ਨਹੀਂ ਕਿੱਥੋਂ ਜਲ ਲੈ ਕੇ ਆਇਆ, ਕਿੱਥੋਂ ਤੈਨੂੰ ਜਲ ਮਿਲਿਆ ਹੋਊਗਾ, ਸਾਰੀ ਰਾਤ ਤੇਰੀ ਭਕਾਈ ਚ ਲੰਘ ਗਈ, ਹੁਣ ਤੈਂ ਮੱਥਾ ਲਾ ਲਿਆ ਰਾਖਸ਼ ਦੇ ਨਾਲ, ਪਰੇ ਹੋ ਜਾ ਭੀਮ, ਮੈਂ ਇਹਨੂੰ ਇੱਕੋ ਤੀਰ ਦੇ ਨਾਲ ਖਤਮ ਕਰ ਦਿੰਨਾ, ਇਹਦੀਆਂ ਹੱਡੀਆਂ ਨੂੰ ਸਾੜ ਦੂੰਗਾ, ਚਿਖਾ ਤੇ ਚਾੜ੍ਹ ਦੂੰਗਾ। ਭੀਮ ਹੱਸ ਕੇ ਕਹਿੰਦਾ, ਬਾਈ ਗੱਲ ਸੁਣ, ਇਹ ਆ ਮੇਰਾ ਰਿਸ਼ਤੇਦਾਰ ਸੰਬੰਧੀ। ਅਰਜਨ ਕਹਿੰਦਾ, ਹੈ ਰਾਖਸ਼ ਰਿਸ਼ਤੇਦਾਰ? ਹਾਂ ਹਾਂ, ਮੈਂ ਝੂਠ ਨਹੀਂ ਬੋਲਦਾ, ਸਹੀ ਗੱਲ ਹੈ, ਇਹ ਮੇਰਾ ਰਿਸ਼ਤੇਦਾਰ ਹੈ। ਆ ਜਿਹੜੀ ਖੜੀ ਹੈ ਇਹਦੀ ਭੈਣ ਹੈ। ਹੈ ਵੀ ਰਾਖਸ਼ ਨਹੀਂ, ਐ ਨਹੀਂ ਪਤਾ ਵੀ ਬਣੀ ਕਿਵੇਂ ਇਹ ਜੀ। ਇਹਨੂੰ ਭੈਣ ਕਹਿੰਦਾ, ਇਹ ਮੈਨੂੰ ਕਹਿੰਦੀ ਆ ਤੂੰ ਮੇਰਾ ਪਤੀ ਹੈ। ਹੁਣ ਤੂੰ ਸਾਲੇ ਭਣੋਈਏ ਦੇ ਵਿਚਾਲੇ ਨਾ ਬਾਈ, ਸਾਡੀ ਸੰਬੰਧੀ ਆ, ਮੈਂ ਆਪੇ ਆਪਦੇ ਰਿਸ਼ਤੇਦਾਰ ਨੂੰ ਸੁਧਾਰ ਲਊ। ਇਹਨੂੰ ਚੜੀ ਆ ਆਦਮ ਦੀ ਬੋ, ਇਹਨੂੰ ਹੋਇਆ ਹੰਕਾਰ, ਇਹਦੀ ਹਮੀ ਤਾਂ ਮੈਂ ਮਿੰਟਾਂ ਚ ਲਾ ਦਿੰਨਾ, ਦੇਖੀ ਕਿਤੇ ਤੀਰ ਛੱਡ ਦੇ, ਤੂੰ ਆਪਦਾ ਇੱਕ ਪਾਸੇ ਰਹਿ। ਕਹਿੰਦਾ ਐ ਸਮਝ ਵੀ ਬਾਗ ਦੇ ਅੜੀਕੇ ਸਾਹਾ ਆ ਗਿਆ, ਬਾਗ ਦੇ ਅੜੀਕੇ ਸਾਹਾ ਆ ਗਿਆ, ਇੱਕ ਮੇਰੀ ਠੇੜ ਨਹੀਂ ਇਹਨੇ ਸਹਾਰਨੀ। ਅਰਜਨ ਨੇ ਤਾਂ ਧਨੁਸ਼ ਬਾਣ ਰੱਖਤਾ ਜ਼ਮੀਨ ਤੇ, ਧਰਮਪੁੱਤਰ ਯੁਧਿਸ਼ਠਿਰ ਦੇ ਕਹੇ ਤੋਂ। ਕਹਿੰਦਾ ਬਈ ਠੀਕ ਆ ਗੱਲ, ਪਰ ਅਰਜਨ ਪਾਰਥ ਤੂੰ ਠਹਿਰ ਜਾ। ਮਾਂ ਕੁੰਤਾ ਵੀ ਕਹਿੰਦੀ, ਅਰਜਨ ਰਾਖਸ਼ ਦੀ ਤਾਕਤ ਨਹੀਂ ਹੈ, ਤੇਰੇ ਵੀਰ ਦੇ ਮੁਕਾਬਲੇ ਖੜ ਜੂਗਾ, ਇਹਦੇ ਮੂਹਰੇ ਅੜ ਜੂਗਾ। ਲੱਗਿਆ ਦੋਹਾਂ ਦਾ ਯੁੱਧ ਹਾਣ। ਹੁਣ ਰਾਖਸ਼ ਦੇ ਵਿੱਚ ਵੀ ਭਲਾ ਬਲ, ਰਾਖਸ਼ ਵੀ ਐਡਾ ਜਰਮਾਨਾ, ਜਦੋਂ ਤੁਰਦਾ ਤੀ ਧਰਤੀ ਕੰਬਦੀ ਤੀ, ਹੇਠਾਂ ਪੈਰਾਂ ਦੇ ਧਰਤੀ ਹੱਲਦੀ ਤੀ। ਦੋਹਾਂ ਦਾ ਘੋਰ ਯੁੱਧ ਹੋਣ ਲੱਗਿਆ, ਕਦੇ ਉਹ ਠਾਹਾਂ ਕਦੇ ਉਹ ਤਾਹਾਂ, ਕਦੇ ਉਹ ਠਾਹਾਂ ਕਦੇ ਉਹ ਥਾਹਾਂ। ਤਕਾ ਕੇ ਭੀਮ ਨੇ ਆ ਮਾਰਿਆ ਕਸੰਨ ਵੱਟ ਕੇ ਰਾਖਸ਼ ਦੇ। ਜਦੋਂ ਐ ਲੱਗਿਆ ਨਾ ਮੂੰਹ ਤੇ ਬਥਾੜਾ ਵਿੱਚੇ ਵਾੜਤਾ, ਜਿਵੇਂ ਅੱਜ ਕੱਲ੍ਹ ਦੇ ਕਈ ਕੁੱਤੇ ਲਈ ਫਿਰਦੇ ਨੇ ਵਿੱਚ ਮੂੰਹਾਂ ਵਾਲੇ, ਐ ਮੂੰਹ ਕਰਤਾ ਰਾਖਸ਼ ਦਾ। ਖੁਸ਼ ਹੋ ਗਏ ਵੀਰ ਵੀ ਆਹ। ਬਸ ਫੇਰ ਰਾਖਸ਼ ਅਜੇ ਵੀ ਦਬਿਆ ਨਹੀਂ, ਭੀਮ ਦੀ ਭੁਜਾ ਨੂੰ ਮਰੋੜਾ ਦੇਣ ਲੱਗਿਆ। ਭੀਮ ਨੇ ਉਸੇ ਟਾਈਮ ਧੌਣ ਨੂੰ ਪਾ ਲਿਆ ਹੱਥ, ਫੜ ਕੇ ਧੌਣ ਦੋਏ ਹੱਥਾਂ ਦੇ ਵਿੱਚ, ਜਿਵੇਂ ਨਾ ਕੋਈ ਮੁਰਗੇ ਦੀ ਧੌਣ ਨੂੰ ਮਰੋੜਦਾ ਹੁੰਦਾ ਐ ਦੇ ਕੇ ਗੇੜਾ ਧੌਣ ਨੂੰ, ਪਿਆਰਿਓ ਲਾਸ਼ ਐ ਮਾਰ ਕੇ ਠੇਡਾ ਝਾੜੀਆਂ ਦੇ ਵਿੱਚ ਰੋੜਤੀ ਲਾਸ਼। ਜੈ ਜੈਕਾਰੇ ਹੋ ਗਏ। ਜਦੋਂ ਹੜੰਬੀ ਮਰ ਗਿਆ, ਹੜੰਬੀ ਦਾ ਪੈ ਗਿਆ ਭੋਗ। ਹੁਣ ਹੜੰਬਾ ਕਹਿੰਦੀ ਐ, ਪ੍ਰਾਣਨਾਥ ਹੁਣ ਤਾਂ ਕੋਈ ਅੜਿੱਕਾ ਨਹੀਂ ਰਿਹਾ, ਹੁਣ ਤਾਂ ਤੁਸੀਂ ਮੇਰੀ ਅਰਜ਼ ਮੇਰੀ ਬੇਨਤੀ ਪ੍ਰਵਾਨ ਕਰੋ। ਭੀਮ ਕਹਿੰਦਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਗੱਲ ਮੇਰੇ ਅਖਤਿਆਰ ਨਹੀਂ ਆਇਆ। ਹੌਲੀ ਕਿਤੇ ਨੇ ਕਿਹਾ ਵੀ ਸੁਣ ਨਾ ਜਾਵੇ ਵੀ ਭੀਮ ਨਹੀਂ ਸਕਿਆ ਤੀ ਇਹ। ਜਦੋਂ ਐਂ ਕਿਹਾ, ਮਾਂ ਕਨੀ ਇਸ਼ਾਰਾ ਕਰਿਆ, ਫਿਰ ਹੌਲੀ ਹੌਲੀ ਹੜੰਬਾ ਰਾਖਸ਼ਣੀ ਜਿਵੇਂ ਹੰਸ ਦੀ ਤੋਰ ਹੁੰਦੀ ਹੈ ਨਾ, ਹੰਸ ਤੁਰਦਾ ਹੁੰਦਾ ਮਾਨ ਸਰੋਵਰ ਦੇ ਉੱਤੇ, ਐ ਹੌਲੀ ਹੌਲੀ ਤੁਰ ਕੇ ਆ ਕੇ ਬੈਠ ਕੇ ਕੁੰਤਾ ਦੇ ਦੋਹੇ ਹੱਥਾਂ ਦੇ ਨਾਲ ਪੈਰ ਘੁੱਟ ਕੇ ਫੜ ਲਏ, ਦੋਵੇਂ ਹੱਥ ਜੋੜ ਲਏ, ਗਲ ਦੇ ਵਿੱਚ ਪਾ ਲਿਆ ਪੱਲੂ, ਦੋਵੇਂ ਹੱਥ ਜੋੜ ਕੇ ਨਾਲੇ ਤਾਂ ਜਾਂਦਾ ਅੱਖਾਂ ਚੋਂ ਪਾਣੀ, ਨਾਲੇ ਤਾਂ ਮਾਰਦੀ ਆ ਬਸੂਰਾ, ਪਿਆਰ ਦਾ ਬਸੂਰਾ, ਨਾਲੇ ਕਹਿੰਦੀ ਆ ਮਾਂ ਇਹ ਤੇਰਾ ਪੁੱਤ ਮੇਰਾ ਭਰਥਾਰ ਹੋ ਲਿਆ, ਮੈਂ ਇਹਨੂੰ ਪਤੀ ਮੰਨ ਲਿਆ, ਹਾੜੇ ਮਾਂ ਮੇਰੀ ਅਰਜ਼ ਨੂੰ ਮਨਜ਼ੂਰ ਕਰ ਦੇ, ਸਾਡਾ ਹੰਸ ਤੇ ਹੰਸਨੀ ਦਾ ਜੋੜਾ ਮੇਲ ਦੇ, ਇੱਕ ਵਾਰੀ ਮੋਹਰ ਲਾ ਦੇ ਵੀ ਭੀਮ ਮੇਰਾ ਪਤੀ, ਮੈਂ ਇਹਦੀ ਅਰਧਾਂਗਣੀ। ਇੱਕ ਮਾਤਾ ਕੁੰਤਾ ਦੇ ਅੱਗੇ ਦੇਖਾਂ ਭਲਾ ਹੜੰਬਾ ਰਾਖਸ਼ਣੀ ਬੇਨਤੀ ਹੈ, ਇਉਂ ਕਰਦੀ ਆ ਬਾਈ।
ਹੋ ਸਤ ਸੰਗ ਵਿੱਚੋਂ ਲੱਭੀਏ ਕਿਨਾਰੇ ਨੂੰ, ਝਿੜਕਾਂ ਨਾ ਦਈਏ ਗੁਰੂ ਦੇ ਪਿਆਰੇ ਨੂੰ, ਝਿੜਕਾਂ ਨਾ ਦਈਏ ਰਾਮ ਦੇ ਪਿਆਰੇ ਨੂੰ।
ਓਏ ਧੀਰੇ ਧੀਰੇ ਹੰਸ ਜਿਉ ਕਦਮ ਪੁੱਟ ਕੇ, ਧੀਰੇ ਧੀਰੇ ਹੰਸ ਜਿਉ ਕਦਮ ਪੁੱਟ ਕੇ, ਕੁੰਤਾਂ ਦੇ ਬੈਠ ਗਈ ਚਰਨ ਘੁੱਟ ਕੇ, ਕੁੰਤਾਂ ਦੇ ਬੈਠ ਗਈ ਚਰਨ ਘੁੱਟ ਕੇ।
ਭੀਮ ਨੇ ਮੈਂ ਲੁੱਟੀ ਮੇਰਾ ਦਿਲ ਖੋਲਿਆ, ਭੀਮ ਨੇ ਮੈਂ ਲੁੱਟੀ ਮੇਰਾ ਦਿਲ ਖੋਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਹਾਏ ਅਰਸ਼ਾਂ ਦੀ ਹੂਰ ਹੁਸਨਾਂ ਦਾ ਓੜਨੀ, ਅਰਸ਼ਾਂ ਦੀ ਹੂਰ ਹੁਸਨਾਂ ਦਾ ਓੜਨੀ, ਰਤੀ ਕਾਮਦੇਵ ਦੀ ਲਵਾਉਂਦੀ ਗੋਡਨੀ, ਰਤੀ ਕਾਮਦੇਵ ਦੀ ਲਵਾਉਂਦੀ ਗੋਡਨੀ।
ਸੁੰਦਰੀ ਦਾ ਸੋਹਣਾ ਦਿਲਦਾਰ ਹੋ ਗਿਆ, ਉਹ ਸੁੰਦਰੀ ਦਾ ਸੋਹਣਾ ਦਿਲਦਾਰ ਹੋ ਗਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਨੱਕ ਸਿੱਕੇ ਤਿੱਖੇ, ਨੱਕ ਸਿੱਕ ਤਿੱਖੇ ਮੂਰਤੀ ਕਮਾਲ ਕੀ, ਨੱਕ ਸਿੱਕ ਤਿੱਖੇ ਮੂਰਤੀ ਕਮਾਲ ਕੀ, ਕੰਨਿਆ ਮੁਟਿਆਰ ਲੱਗੇ 16 ਸਾਲ ਕੀ, ਕੰਨਿਆ ਮੁਟਿਆਰ ਲੱਗੇ 16 ਸਾਲ ਕੀ।
ਰੂਪ ਦਾ ਝਮੇਲਾ ਹੱਦੋਂ ਪਾਰ ਹੋ ਲਿਆ, ਰੂਪ ਦਾ ਝਮੇਲਾ ਹੱਦੋਂ ਪਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਡੈਣ ਬਣ ਆਈ ਸੁਪਨਿਆਂ ਚ ਖੋ ਗਈ, ਡੈਣ ਬਣ ਆਈ ਸੁਪਨਿਆਂ ਚ ਖੋ ਗਈ, ਕਰਨੇ ਥੇ ਕਤਲ ਮੈਂ ਕਤਲ ਹੋ ਗਈ, ਕਰਨੇ ਥੇ ਕਤਲ ਮੈਂ ਕਤਲ ਹੋ ਗਈ।
ਹੋ ਟੁੱਟ ਚੱਲਿਆ ਦਿਲ ਤਾਰ ਤਾਰ ਹੋ ਲਿਆ, ਹੋ ਟੁੱਟ ਚੱਲਿਆ ਦਿਲ ਤਾਰ ਤਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਹਾਏ ਧੌਣ ਦੀ ਕਲਾਈ ਜਿਉਂ ਕਲਹਿਰੀ ਮੋਰ ਦੀ, ਧੌਣ ਦੀ ਕਲਾਈ ਜਿਉਂ ਕਲਹਿਰੀ ਮੋਰ ਦੀ, ਚਾਲ ਫੇਲ ਹੰਸ ਕਰਦੀ ਹੰਸ ਤੋਰਦੀ, ਚਾਲ ਫੇਲ ਕਰਦੀ ਹੰਸ ਤੋਰਦੀ।
ਉਹ ਕੱਜਲਾ ਨੈਣਾ ਦਾ ਖੰਡੇ ਤਾਰ ਹੋ ਲਿਆ, ਕੱਜਲਾ ਨੈਣਾ ਦਾ ਠੰਡੇ ਤਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਹਾਏ ਵਿਚਰਾਂ ਮੈਂ ਨਿਤ ਅੰਦਰ ਜਹਾਨ ਦੇ, ਵਿਚਰਾਂ ਮੈਂ ਨਿਤ ਅੰਦਰ ਜਹਾਨ ਦੇ, ਸੁੰਦਰ ਨਾ ਸੂਰਾ ਤੁੱਲੇ ਜਵਾਨ ਦੇ, ਸੁੰਦਰ ਨਾ ਸੂਰਾ ਤੁੱਲੇ ਜਹਾਨ ਦੇ।
ਹੋ ਤਾਹੀ ਵੀਰ ਇਸ ਦਾ ਸ਼ਿਕਾਰ ਹੋ ਲਿਆ, ਹੋ ਤਾਹੀ ਵੀਰ ਇਸ ਦਾ ਸ਼ਿਕਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਫੁੱਲਾਂ ਚੋਂ ਸਗੰਧੀ ਭੌਰੇ ਮਜਬੂਰ ਨੇ, ਫੁੱਲਾਂ ਚੋਂ ਸਗੰਧੀ ਭੌਰੇ ਮਜਬੂਰ ਨੇ, ਵਾਸਨਾ ਦੇ ਭੁੱਖੇ ਹੋਏ ਨੂਰੋ ਨੂਰ ਨੇ, ਵਾਸਨਾ ਦੇ ਭੁੱਖੇ ਹੋਏ ਨੂਰੋ ਨੂਰ ਨੇ।
ਕਾਮਦੇਵ ਮੇਰੇ ਤੇ ਸਵਾਰ ਹੋ ਲਿਆ, ਹੋ ਕਾਮਦੇਵ ਮੇਰੇ ਤੇ ਸਵਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਹੋ ਗਈ ਨਤਾਣੀ ਕੀ ਜਥਾਵਾਂ ਜੋਰ ਨੂੰ, ਹੋ ਗਈ ਨਤਾਣੀ ਕੀ ਜਥਾਵਾਂ ਜੋਰ ਨੂੰ, ਹਾੜੇ ਮਾਤਾ ਮੇਲ ਦੇ ਚੰਦ ਤੇ ਚਕੋਰ ਨੂੰ, ਹਾੜੇ ਮਾਂ ਮਿਲਾ ਦੇ ਚੰਨ ਤੇ ਚਕੋਰ ਨੂੰ।
ਰਾਧਕਾ ਮੈਂ ਇਹਦੀਏ ਮਰਾਰ ਹੋ ਲਿਆ, ਰਾਧਕਾ ਮੈਂ ਇਹਦੀਏ ਮਰਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਕਹਿੰਦੀ ਸੰਖੀਏ ਨੂੰ ਚੱਟੂ ਜੇ, ਸੰਖੀਏ ਨੂੰ ਚੱਟੂ ਜੇ ਨਰਾਸੀ ਮੋੜਤੀ, ਸੰਖੀਏ ਨੂੰ ਚੱਟੂ ਜੇ ਨਰਾਸੀ ਮੋੜਤੀ, ਛੱਤਰੀ ਧਰਮ ਨੀ ਜੇ ਦਾਸੀ ਮੋੜਤੀ, ਛੱਤਰੀ ਧਰਮ ਨੀ ਜੇ ਦਾਸੀ ਮੋੜਤੀ।
ਹੋ ਦਾਸੀ ਹੋ ਕੇ ਰਹੂੰ ਇਕਰਾਰ ਹੋ ਲਿਆ, ਦਾਸੀ ਹੋ ਕੇ ਰਹੂੰ ਇਕਰਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਹਾਏ ਤਾਕਤਾਂ ਅਪਾਰ ਅੱਧੋਂ ਪਾਰ ਅੰਮੀਏ, ਤਾਕਤਾਂ ਅਪਾਰ ਅੱਧੋਂ ਪਾਰ ਅੰਮੀਏ, ਪਰਬਤ ਪੇੜਾ ਦਾ ਇਕੱਠੇ ਚਾਰ ਅੰਮੀਏ, ਪਰਬਤ ਪੇੜਾ ਦਾ ਇਕੱਠੇ ਚਾਰ ਅੰਮੀਏ।
ਰਿਹਾ ਨੀ ਹੰਕਾਰ ਸਾਰਾ ਸਾਰ ਹੋ ਲਿਆ, ਰਿਹਾ ਨੀ ਹੰਕਾਰ ਸਾਰਾ ਸਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਹਾੜੇ ਮਾਤਾ ਕੱਢ ਵਿੱਚ ਗਊ ਗਾਰ ਦੇ, ਹਾੜੇ ਮਾਤਾ ਕੱਢ ਵਿੱਚ ਗਊ ਗਾਰ ਦੇ, ਪੁੱਤ ਵਧੂ ਕਹਿ ਕੇ ਮੇਰਾ ਸੀਨਾ ਠਾਰ ਦੇ, ਪੁੱਤ ਵਧੂ ਕਹਿ ਕੇ ਮੇਰਾ ਸੀਨਾ ਠਾਰ ਦੇ।
ਮਹਿਰਮ ਦਿਲਾਂ ਦਾ ਦਿਲੀ ਪਿਆਰ ਹੋ ਗਿਆ, ਮਹਿਰਮ ਦਿਲਾਂ ਦਾ ਦਿਲੀ ਪਿਆਰ ਹੋ ਗਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਦੈਂਤਣੀ ਦਾ ਦੇਵ ਸੰਗ ਸਾਥ ਹੋ ਗਿਆ, ਦੈਂਤਣੀ ਦਾ ਦੇਵ ਸੰਗ ਸਾਥ ਹੋ ਗਿਆ, ਕਰਕੇ ਦੀਦਾਰ ਰਿਦਾ ਪਾਕ ਹੋ ਗਿਆ, ਕਰਕੇ ਦੀਦਾਰ ਰਿਦਾ ਪਾਕ ਹੋ ਗਿਆ।
ਚੱਕ ਵੀ ਨੂੰ ਜਿਵੇਂ ਸੁਵਾਸਾਰ ਹੋ ਲਿਆ, ਚੱਕ ਵੀ ਨੂੰ ਜਿਵੇਂ ਸੁਵਾਸਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।
ਓਏ ਮਦਨ ਗਿਰ ਕੁੰਤਾ ਉਠਾਉਂਦੀ ਬੋਚ ਕੇ, ਮਦਨ ਗਿਰ ਕੁੰਤਾ ਉਠਾਉਂਦੀ ਬੋਚ ਕੇ, ਸਦਾ ਤੂੰ ਸੁਹਾਗਣ ਕਿਹਾ ਸੀ ਸੋਚ ਕੇ, ਸਦਾ ਤੂੰ ਸੁਹਾਗਣ ਕਿਹਾ ਸੀ ਸੋਚ ਕੇ।
ਦੈਂਤਨੀ ਦਾ ਸੀਨਾ ਠੰਡਾ ਠਾਰ ਹੋ ਲਿਆ, ਦੈਂਤਨੀ ਦਾ ਸੀਨਾ ਠੰਡਾ ਠਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ, ਤੇਰਾ ਪੁੱਤ ਮੇਰਾ ਪਰਥਾਰ ਹੋ ਲਿਆ।